ਇਹ ਘਾਟਾ ਵਾਕਿਆ ਜਿਹੜੀ ਗੱਲ ਕਰਦੇ ਪਏ ਕਦੀ ਨਹੀਂ ਪੂਰਾ ਹੋ ਸਕਦਾ। ਜਦੋਂ ਪੋਤੀ ਚਲਾ ਗਿਆ ਤਾਂ ਫਿਰ ਕੀ ਰਹਿ ਗਿਆ? ਮੈਨੂੰ ਦੱਸੋ ਕੀ ਹੋਇਆ, ਕੁਛ ਹੋਇਆ ਕੀ ਸੀ ਘਰੇ?
ਉਹਨੂੰ ਹੋਇਆ, ਉਹਨੂੰ ਧਮਕੀਆਂ ਦਿੱਤੀਆਂ ਸੀ।
ਕੌਣ ਦਿੰਦਾ ਸੀ?
ਆਹ ਮੁੰਡੇ ਗੈਂਗਸਟਰ ਜਿਹੜੇ ਬਣੇ ਸੀ।
ਅੱਛਾ।
ਆਂਦੇ ਤੈਨੂੰ ਗੋਲੀ ਮਾਰ ਦੇਣੀ ਬਾਹਮਣਾ।
ਹੂੰ। ਕਾਰਨ ਕਿਉਂ ਕਹਿੰਦੇ ਸੀ ਇੱਦਾਂ?
ਫਿਰ ਉਹ ਕੱਲ ਪਤਾ ਨਹੀਂ, ਇਹ ਤਾਂ ਹੁਣ ਉਹਨਾਂ ਨੂੰ ਪਤਾ ਉਹ ਕਾਹਤੋਂ ਮਾਰਦੇ ਸਾਨੂੰ। ਸਾਡਾ ਤੇ ਕੋਈ ਨਹੀਂ ਸਾਡਾ
ਕਹਿੰਦੇ ਨਸ਼ਾ ਨੁਸ਼ਾ, ਕਹਿੰਦੇ ਨਸ਼ਾ ਨੁਸ਼ਾ ਛੁਡਾਉਂਦਾ ਸੀ ਵੀ ਛੱਡ ਦੋ ਨਸ਼ਾ, ਇਦਾਂ ਦੀ ਗੱਲ।
ਛਡਾਉਂਦਾ ਤੇ ਚੱਲ ਉਹਨਾਂ ਦੇ ਭਲੇ ਵਾਸਤੇ, ਪਰ ਉਹਨਾਂ ਸਮਝੀ ਨਹੀਂ ਗੱਲ, ਉਹਨਾਂ ਸਾਡੇ ਤੇ ਵੈਰ ਸਾਰਾ ਵੀ ਕੱਢ ਲਿਆ ਵਾ।
ਕਿੰਨੀ ਕੁ ਵਾਰੀ ਧਮਕੀਆਂ ਆ ਚੁੱਕੀਆਂ ਹੋਈਆਂ ਸੀ?
ਉਹਨੂੰ ਧਮਕੀਆਂ ਦੋ ਤਿੰਨ ਵਾਰਾਂ ਦਿੱਤੀਆਂ ਸੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਕਿ ਸਾਨੂੰ ਸਹਾਇਤਾ ਕਰੋ ਸਾਡੀ?
ਅਸੀਂ ਤੇ ਪੁਲਿਸ ਨੂੰ ਤਾਂ ਕੀਤੀ ਸੀ, ਪੁਲਿਸ ਨੇ ਸੁਣੀ ਨਹੀਂ ਸਾਡੀ।
ਹੂੰ। ਸੁਣੀ ਨਹੀਂ?
ਨਾ।
ਲੱਗਦਾ ਕਿ ਸੁਣ ਲੈਂਦੀ ਪੁਲਿਸ ਉਦੋਂ ਤੁਹਾਨੂੰ ਸੁਰੱਖਿਆ ਦੇ ਦਿੰਦੀ ਤੇ ਅੱਜ ਇਹ ਦਿਨ ਨਹੀਂ ਸੀ ਵੇਖਣਾ।
ਆਹ ਦਿਨ ਨਹੀਂ ਵੇਖਣੇ ਅਸੀਂ। ਸਾਨੂੰ ਅਸੀਂ ਧਮਕੀਆਂ ਬਹੁਤ ਸਾਡੇ ਵੀਰ ਨੂੰ ਮਿਲੀਆਂ ਸੀ, ਕੌਂਸਲ ਸਾਹਿਬ ਨੂੰ।
ਹੂੰ।
ਆਂਦੇ ਜਿੱਥੇ ਬਾਹਮਣ ਮਿਲੂ ਅਸੀਂ ਮਾਰ ਦੇਣਾ ਵਾ।
ਅੱਛਾ।
ਹਾਂਜੀ, ਅਸੀਂ ਤੇ ਲੁਕੋ ਲੁਕੋ ਕੇ ਰੱਖਦੇ ਰਹੇ ਹਾਂ।
ਹੂੰ।
ਐਂਡ ਦੀ ਵਾਰੀ ਉਹਨਾਂ ਚਲੋ ਕਰ ਦਿੱਤਾ ਆਪਣਾ ਜੋ ਉਹਨਾਂ ਕਰਨਾ ਸੀ ਕਰ, ਉਹਨਾਂ ਮਾਰ ਦਿੱਤਾ।
ਹੂੰ।
ਠਾਕਾ ਲਾਉਣ ਗਏ ਸੀ ਸਾਲੇ ਨੂੰ, ਉੱਥੇ ਚਾਹ ਪੀਣ ਉਤਰਿਆ ਤੇ ਇੱਕ ਪੈਰ ਪੌੜੀ ਤੇ ਤੇ ਮਗਰੋਂ ਉਹਨਾਂ ਗੋਲੀ ਚਲਾਤੀ ਜੇ।
ਹੂੰ। ਛੇਹਰਟੇ ਵਿੱਚ ਕਿਹਦਾ ਕਿਹਦਾ ਠਾਕਾ ਸੀ, ਪਰਿਵਾਰ ਦੇ ਕਿ?
ਉਹਦੇ ਸਾਲੇ ਦਾ।
ਅੱਛਾ, ਉਹਨਾਂ ਸਾਲੇ ਦਾ ਠਾਕਾ ਸੀ।
ਹਾਂਜੀ।
ਯਾਨੀ ਕਿ ਉਹਨਾਂ ਨੂੰ ਪਹਿਲੇ ਇਨਫੋਰਮੇਸ਼ਨ ਹੈਗੀ ਸੀ ਕਿ ਇੱਥੇ ਚੱਲੇ ਆ।
ਇਹ ਹੁਣ ਉਹਨਾਂ ਨੂੰ ਪਤਾ ਹੋਊਗਾ, ਮਗਰ ਕੋਈ ਲੱਗ ਗਿਆ।
ਬਿਲਕੁਲ। ਹੂੰ ਹੂੰ ਹੂੰ।
ਉਹਨਾਂ ਨੇ ਫਿਰ ਪੈਰਵਾਈ ਕੀਤੀ ਹੈ, ਜਦੋਂ ਇਹ ਇਕੱਲਾ ਬਾਹਰ ਨਿਕਲਿਆ ਤੇ ਉਹਨਾਂ ਨੇ ਗੋਲੀ ਚਲਾਤੀ ਜੀ।
ਕਿਤੇ ਨਾ ਕਿਤੇ ਵੱਡੀ ਗੱਲ ਹੈ ਕਿ ਵੇਖੋ, ਇੱਕ Counsellor ਪੂਰੇ ਇਲਾਕੇ ਦੀ ਨੁਮਾਇੰਦਗੀ ਕਰਦਾ। ਜੇ ਕਿਸੇ ਇਲਾਕੇ ਦੇ ਵਿੱਚ ਕਿਸੇ ਨੂੰ ਵੀ ਮੁਸੀਬਤ ਹੁੰਦੀ ਹੈ ਤਾਂ Counsellor, ਸਰਪੰਚ ਜਾਂ ਫਿਰ ਪੰਚ ਕੋਈ ਨਾ ਕੋਈ ਸਹਾਇਤਾ ਵਾਸਤੇ ਅਗਾਂਹ ਆਉਂਦਾ, ਇਹਨਾਂ ਦੇ ਉੱਤੇ ਉਮੀਦ ਹੁੰਦੀ ਹੈ। ਤਾਂ ਅੱਜ ਉਹਨਾਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਗੋਲੀਆਂ ਮਾਰ ਦਿੱਤੀਆਂ ਗਈਆਂ ਹਨ।
ਹੁਣ ਜੋ ਇਨਸਾਫ ਹੋਊ ਤੁਸੀਂ ਕਰਨਾ ਜੇ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਆਂਦੇ ਵੀ ਚਲੋ ਉਹ ਵੀ ਫੜੇ ਜਾਣ।
ਉਹ ਫੜੇ ਗਏ ਆ, ਪੁਲਿਸ ਨੇ ਫੜ ਲਿੱਤੇ ਅੱਜ।
ਹਾਂਜੀ। ਜੇ ਸਾਡਾ ਮੁੱਕ ਗਿਆ ਤੇ ਉਹਨਾਂ ਨੂੰ ਵੀ ਮੁਕਾਓ।
ਹਾਂ।
ਸਰ, ਮੇਨ ਮੁੱਦਾ ਕੋਈ ਨਹੀਂ ਫੜਿਆ ਗਿਆ।
ਹਾਂ, ਮੁੱਦਾ ਤੇ।
ਹਾਂਜੀ।
ਸਰ, ਮੇਨ ਮੁੱਦਾ ਕੋਈ ਨਹੀਂ ਫੜਿਆ ਗਿਆ। ਜਿਨ੍ਹਾਂ ਨੇ ਸਾਡੇ ਬੇਟੇ ਨੂੰ ਗੋਲੀਆਂ ਮਾਰੀਆਂ, ਉਹ ਬਿਲਕੁਲ ਨਹੀਂ ਫੜੇ ਗਏ।
ਹਾਂਜੀ।
ਕਿਸ਼ੂ, ਕਿਸ਼ਨ, ਸੂਰਜ, ਇਹ ਤੇ ਨਾਲ ਉਹਨਾਂ ਦੀਆਂ ਲੇਡੀਜ਼ ਜਿਹੜੀਆਂ ਜਨਾਨੀਆਂ।
ਹਾਂ।
ਦੇਖੋ, ਕਰਨ ਆ, ਕਿਸ਼ਨ, ਇੱਕ ਕਿਸ਼ੂ ਆ, ਸੂਰਜ ਆ।
ਉਹ ਤੁਹਾਡੇ ਮੁਤਾਬਕ ਉਹਨਾਂ ਨੂੰ ਨਹੀਂ ਕਾਬੂ ਕੀਤਾ?
ਹਾਂ ਸਰ, ਨਹੀਂ, ਉਹ ਕੋਈ ਨਹੀਂ ਕਾਬੂ ਹੋਇਆ ਜਿਨ੍ਹਾਂ ਦੀਆਂ ਲੇਕਿਨ ਸਾਨੂੰ ਧਮਕੀਆਂ ਆ ਰਹੀਆਂ ਸਾਡੇ ਬੇਟੇ ਨੂੰ, ਤੈਨੂੰ ਮਾਰ ਦੇਣਾ।
ਹਜੇ ਵੀ ਆਉਂਦੀਆਂ? ਹਾਂ।
ਨਹੀਂ ਤਾਂ ਹੁਣ ਤਾਂ ਮਾਰ ਦਿੱਤਾ, ਹੁਣ ਕੀ ਆਣੀਆਂ। ਧਮਕੀਆਂ ਦਿੱਤੀਆਂ, ਤੈਨੂੰ ਮਾਰ ਦੇਣਾ, ਗੋਲੀਆਂ ਚਲਾ ਕੇ ਗਏ ਆ। ਪਹਿਲਾਂ ਮੇਰੇ ਜੇਠ ਦੇ ਬੇਟੇ ਨੂੰ ਬਹੁਤ ਦਾਤਰਾਂ ਨਾਲ ਵੱਢ ਵੁੱਢ ਕੇ ਗਏ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਚਾਚੀ ਜੀ ਉਹਨਾਂ ਦੇ। ਪਹਿਲਾਂ ਮੇਰੇ ਜੇਠ ਦੇ ਮੁੰਡੇ ਨੂੰ ਵੱਢਿਆ ਉਹਨਾਂ ਨੇ, ਫਿਰ ਸਾਡੇ ਘਰੇ ਆਣ ਕੇ ਗੋਲੀਆਂ ਚਲਾਈਆਂ, ਮੇਰੇ ਬੇਟੇ ਤੇ ਗੋਲੀਆਂ ਚਲਾਈਆਂ। ਮੇਰਾ ਬੇਟਾ ਇੱਧਰ ਹੀਗਾ, ਫਿਰ ਉੱਧਰ ਗੋਲੀਆਂ ਚਲਾਤੀਆਂ, ਫਿਰ ਇੱਧਰ ਆਣ ਕੇ ਉੱਪਰ ਉੱਪਰ ਜ਼ੋਰ ਜ਼ੋਰ ਨਾਲ ਧਮਕੀਆਂ ਦਿੰਦੇ, ਅਸੀਂ ਬਾਹਮਣ ਮਾਰਾਂਗੇ, ਅਸੀਂ ਰਵੀ ਮਾਰਾਂਗੇ।
ਹੂੰ। ਮਤਲਬ ਕੋਈ ਪਰਵਾਹ ਨਹੀਂ, ਡਰ ਕਿਸੇ ਦਾ ਨਹੀਂ।
ਕਿਸੇ ਦਾ ਡਰ ਨਹੀਂ ਆ। ਆਪਾਂ ਰਾਤ ਪੁਲਿਸ ਵੀ ਸੱਦੀ ਸੀ, ਪੁਲਿਸ ਨੇ ਬਸ ਆਏ ਤੇ ਗਏ, ਬਸ ਇਹੋ ਕੰਮ ਕੀਤਾ।
ਹੂੰ।
ਫਿਰ ਸਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਸਾਡੇ ਦਰਵਾਜ਼ੇ ਤੇ ਗੋਲੀਆਂ ਚੱਲੀਆਂ।
ਹੂੰ।
ਉਸ ਤੋਂ ਬਾਅਦ ਫਿਰ ਮੇਰੇ ਬੇਟੇ ਦੇ ਦਾਤਰ ਮਾਰੇ। ਫਿਰ ਉਸ ਤੋਂ ਬਾਅਦ ਸਾਡੇ ਇਸ ਮੇਰੇ ਬੇਟੇ ਨੂੰ ਜਿਹਨੂੰ ਮਾਰ ਦਿੱਤਾ, ਇਹਨਾਂ ਦੇ ਦਰਵਾਜ਼ੇ ਤੇ ਬਾਰ-ਬਾਰ ਦੂਸਰਾ ਸਾਡਾ ਘਰ ਆ, ਉੱਥੇ ਗੋਲੀਆਂ ਚਲਾ ਕੇ ਗਏ ਆ। ਉਹ ਵੀ ਅਸੀਂ ਇਹਨਾਂ ਨੂੰ ਰੌਂਦ ਬਰਾਮਦ ਕੀਤੇ।
ਉਹ ਕਹਿਣ ਦਾ ਮਤਲਬ ਕਿ ਲਗਾਤਾਰ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦਿੰਦੇ ਪਏ ਸੀ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ।
ਹਾਂਜੀ ਸਰ, ਹਾਂਜੀ, ਕਾਰਵਾਈ ਕੋਈ ਨਹੀਂ ਸਾਡੀ ਸਹੀ ਸਰ, ਬਸ ਸਾਨੂੰ ਨਿਆਂ ਮਿਲਣਾ ਚਾਹੀਦਾ ਵਾ। ਕੋਈ ਸਖਤੀ ਨਹੀਂ ਵਰਤੀ ਇਹਨਾਂ ਨੇ ਕੋਈ ਵੀ ਜਿਸ ਤਰ੍ਹਾਂ।
ਹਾਂਜੀ, ਨੇ ਪੈਰਵਾਈ ਨਹੀਂ ਕੀਤੀ, ਪੁਲਿਸ ਨੇ ਪੈਰਵਾਈ ਨਹੀਂ ਕੀਤੀ
ਬਹੁਤ ਬਹੁਤ ਅਸੀਂ ਬੜੀ ਇਹਨਾਂ ਨੂੰ ਮੁਲਾਜ਼ਮ ਬੁਲਾ ਬੁਲਾ ਕੇ ਦਿਖਾਉਂਦੇ ਵੀ ਰਹੇ, ਹਰ ਇੱਕ ਚੀਜ਼ ਕਹਿੰਦੇ ਵੀ ਰਹੇ ਆ ਕਿ ਸਾਨੂੰ ਨਿਆਂ ਮਿਲਣਾ ਚਾਹੀਦਾ, ਨਿਆਂ ਮਿਲਣਾ ਚਾਹੀਦਾ।
ਨਾ। ਵੀਡੀਓ ਪਾਉਂਦਾ ਰਿਹਾ।
ਮਾਤਾ ਜੀ, ਕਿੰਨੀ ਉਮਰ ਸੀ ਬੇਟੇ ਦੀ? ਉਮਰ ਕਿੰਨੀ ਸੀ?
ਉਮਰ ਕਿੰਨੀ?
35-40 ਸਾਲ ਦਾ ਹੋਣਾ ਵਾ।
40 ਸਾਲ। ਕਿੰਨੇ ਪਰਿਵਾਰ ਦੇ ਮੈਂਬਰ ਨੇ?
ਹਾਂਜੀ, 35। ਹਾਂਜੀ, ਤਿੰਨ, ਦੋ ਬੇਟੇ ਆ, ਇੱਕ ਗੁੜੀਆ ਵਾ।
ਬੱਚੇ ਕਿੰਨੇ ਆ? ਬੇਟਾ ਕਿਹਦਾ ਵੱਡਾ ਵਾ, ਬੇਟਾ ਕਿਹਦਾ? ਬਿਲਕੁਲ, ਇਹ ਪਰਿਵਾਰ ਦਾ ਦੁੱਖ ਹੈ ਜੀ, ਜਿਹੜਾ ਦੁੱਖ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਕਿੱਡਾ ਵੱਡਾ ਸਿਰ ਚੜ੍ਹ ਕੇ ਬੋਲਦਾ ਪਿਆ। ਅਜੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਅਜੇ ਤੱਕ ਗ੍ਰਿਫਤਾਰ ਨਹੀਂ ਹੋਏ, ਪਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ 4 ਜਣਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਹੁਣ ਅਗਲੀ ਕਾਰਵਾਈ ਕਰਾਂਗੇ, ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ, ਉਸ ਤੋਂ ਬਾਅਦ ਪੁੱਛਗਿੱਛ ਹੋਏਗੀ ਕਿ ਬਾਕੀ ਤੁਹਾਡੇ ਸਾਥੀ ਕਿੱਥੇ ਨੇ। ਪਰ ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਦਿਨ ਦਿਹਾੜੇ ਹੋਣਗੀਆਂ ਤਾਂ ਆਮ ਜਨਤਾ ਕਿਹਦੇ ਭਰੋਸੇ ਜ਼ਿੰਦਗੀ ਜੀਏਗੀ, ਕਿਹਦੇ ਭਰੋਸੇ ਸੜਕਾਂ ਦੇ ਉੱਤੇ ਨਿਕਲੇਗੀ? ਦੋਸਤੋ, ਬੀਤੇ ਕੱਲ ਬੜੀ ਵੱਡੀ ਘਟਨਾ ਵਾਪਰੀ ਸੀ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਜੰਡਿਆਲਾ ਇਲਾਕੇ ਦੇ ਰਹਿਣ ਵਾਲੇ ਅਤੇ Counsellor ਦਾ ਕਤਲ ਕਰ ਦਿੱਤਾ ਗਿਆ ਸੀ ਛੇਹਰਟਾ ਇਲਾਕੇ ਦੇ ਵਿੱਚ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਐਕਸ਼ਨ ਲਿੱਤੇ ਗਏ ਨੇ, ਐਨਕਾਊਂਟਰ ਕੀਤਾ ਗਿਆ, 4 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਜਣਾ ਢਹਿ ਢੇਰੀ ਵੀ ਕਿਤੇ ਨਾ ਕਿਤੇ ਕਰ ਦਿੱਤਾ ਗਿਆ, ਉਹਦੀ ਲੱਤ ਤੇ ਗੋਲੀ ਮਾਰੀ ਗਈ ਹੈ। ਪਰ ਪਿਆ ਜਿਹੜਾ ਪਰਿਵਾਰ ਦਾ ਇੱਕ ਘਾਟਾ ਜਿਹੜਾ ਪਿਆ ਇਸ ਪਰਿਵਾਰ ਨੂੰ, ਉਹ ਘਾਟਾ ਪੂਰਾ ਨਹੀਂ ਹੋ ਸਕਦਾ, ਕਿਸੇ ਤਰੀਕੇ ਵੀ ਨਹੀਂ ਹੋ ਸਕਦਾ। ਉਹਨਾਂ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਇਹ ਘਾਟਾ ਵਾਕਈ ਜਿਹੜੀ ਗੱਲ ਕਰਦੇ ਪਏ ਕਦੀ ਨਹੀਂ ਪੂਰਾ ਹੋ ਸਕਦਾ। ਜਦੋਂ ਪੋਤੀ ਚਲਾ ਗਿਆ ਤਾਂ ਫਿਰ ਕੀ ਰਹਿ ਗਿਆ? ਮੈਨੂੰ ਦੱਸੋ ਕੀ ਹੋਇਆ, ਕੁਛ ਹੋਇਆ ਕੀ ਸੀ ਘਰੇ?
ਉਹਨੂੰ ਹੋਇਆ, ਉਹਨੂੰ ਧਮਕੀਆਂ ਦਿੱਤੀਆਂ ਸੀ।
ਕੌਣ ਦਿੰਦਾ ਹੈ?
ਆਹ ਮੁੰਡੇ ਗੈਂਗਸਟਰ ਜਿਹੜੇ ਬਣੇ ਸੀ, ਕਹਿੰਦੇ ਤੈਨੂੰ ਗੋਲੀ ਮਾਰ ਦੇਣੀ ਬਾਹਮਣਾ।
ਅੱਛਾ।
ਫਿਰ ਉਹ ਕੱਲ
ਕਾਰਨ ਕਿਉਂ ਕਹਿੰਦੇ ਸੀ?
ਪਤਾ ਨਹੀਂ, ਇਹ ਤਾਂ ਹੁਣ ਉਹਨਾਂ ਨੂੰ ਪਤਾ ਉਹ ਕਾਹਤੋਂ ਮਾਰਦੇ ਸਾਨੂੰ। ਸਾਡਾ ਤੇ ਕੋਈ ਨਹੀਂ, ਸਾਡਾ
ਕਹਿੰਦੇ ਨਸ਼ਾ ਨੁਸ਼ਾ, ਕਹਿੰਦੇ ਨਸ਼ਾ ਨੁਸ਼ਾ ਛੁਡਾਉਂਦਾ ਸੀ ਵੀ ਛੱਡ ਦੋ ਨਸ਼ਾ, ਇਦਾਂ ਦੀ ਗੱਲ।
ਛਡਾਉਂਦਾ ਤੇ ਚੱਲ ਉਹਨਾਂ ਦੇ ਭਲੇ ਵਾਸਤੇ, ਪਰ ਉਹਨਾਂ ਸਮਝੀ ਨਹੀਂ ਗੱਲ, ਉਹਨਾਂ ਸਾਡੇ ਤੇ ਵੈਰ ਸਾਰਾ ਵੀ ਕੱਢ ਲਿਆ ਵਾ।
ਕਿੰਨੀ ਕੁ ਵਾਰੀ ਧਮਕੀਆਂ ਆ ਚੁੱਕੀਆਂ ਹੋਈਆਂ ਸੀ?
ਉਹਨੂੰ ਧਮਕੀਆਂ ਦੋ ਤਿੰਨ ਵਾਰਾਂ ਦਿੱਤੀਆਂ ਸੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਕਿ ਸਾਨੂੰ ਸਹਾਇਤਾ ਕਰੋ ਸਾਡੀ?
ਅਸੀਂ ਤੇ ਪੁਲਿਸ ਨੂੰ ਤਾਂ ਕੀਤੀ ਸੀ, ਪੁਲਿਸ ਨੇ ਸੁਣੀ ਨਹੀਂ ਸਾਡੀ।
ਸੁਣੀ ਨਹੀਂ।
ਨਾ।
ਲੱਗਦਾ ਕਿ ਸੁਣ ਲੈਂਦੀ ਪੁਲਿਸ ਉਦੋਂ ਤੁਹਾਨੂੰ ਸੁਰੱਖਿਆ ਦੇ ਦਿੰਦੀ ਤੇ ਅੱਜ ਇਹ ਦਿਨ ਨਹੀਂ ਸੀ ਵੇਖਣਾ।
ਆਹ ਦਿਨ ਨਹੀਂ ਵੇਖਣੇ ਅਸੀਂ। ਸਾਨੂੰ ਅਸੀਂ ਧਮਕੀਆਂ ਬਹੁਤ ਸਾਡੇ ਵੀਰ ਨੂੰ ਮਿਲੀਆਂ ਸੀ, ਕੌਂਸਲ ਸਾਹਿਬ ਨੂੰ। ਆਂਦੇ ਜਿੱਥੇ ਬਾਹਮਣ ਮਿਲੂ ਅਸੀਂ ਮਾਰ ਦੇਣਾ ਵਾ।
ਅੱਛਾ।
ਹਾਂਜੀ, ਅਸੀਂ ਤੇ ਲੁਕੋ ਲੁਕੋ ਕੇ ਰੱਖਦੇ ਰਹੇ ਹਾਂ।
ਐਂਡ ਦੀ ਵਾਰੀ ਉਹਨਾਂ ਚਲੋ ਕਰ ਦਿੱਤਾ ਆਪਣਾ ਜੋ ਉਹਨਾਂ ਕਰਨਾ ਸੀ ਕਰ, ਉਹਨਾਂ ਮਾਰ ਦਿੱਤਾ। ਠਾਕਾ ਲਾਉਣ ਗਏ ਸੀ ਸਾਲੇ ਨੂੰ, ਉੱਥੇ ਚਾਹ ਪੀਣ ਉਤਰਿਆ ਤੇ ਇੱਕ ਪੈਰ ਪੌੜੀ ਤੇ ਤੇ ਮਗਰੋਂ ਉਹਨਾਂ ਗੋਲੀ ਚਲਾਤੀ ਜੇ।
ਛੇਹਰਟੇ ਵਿੱਚ ਕਿਹਦਾ ਕਿਹਦਾ ਠਾਕਾ ਸੀ ਪਰਿਵਾਰ ਦੇ?
ਉਹਦੇ ਸਾਲੇ ਦਾ।
ਅੱਛਾ, ਉਹਨਾਂ ਸਾਲੇ ਦਾ ਠਾਕਾ ਸੀ।
ਹਾਂਜੀ।
ਯਾਨੀ ਕਿ ਉਹਨਾਂ ਨੂੰ ਪਹਿਲੇ ਇਨਫੋਰਮੇਸ਼ਨ ਹੈਗੀ ਸੀ ਕਿ ਇੱਥੇ ਚੱਲੇ ਆ।
ਇਹ ਹੁਣ ਉਹਨਾਂ ਨੂੰ ਪਤਾ ਹੋਊਗਾ, ਮਗਰ ਕੋਈ ਲੱਗ ਗਿਆ। ਉਹਨਾਂ ਨੇ ਫਿਰ ਪੈਰਵਾਈ ਕੀਤੀ ਹੈ, ਜਦੋਂ ਇਹ ਇਕੱਲਾ ਬਾਹਰ ਨਿਕਲਿਆ ਤੇ ਉਹਨਾਂ ਨੇ ਗੋਲੀ ਚਲਾਤੀ ਜੀ।
ਕਿਤੇ ਨਾ ਕਿਤੇ ਵੱਡੀ ਗੱਲ ਹੈ ਕਿ ਵੇਖੋ, ਇੱਕ Counsellor ਪੂਰੇ ਇਲਾਕੇ ਦੀ ਨੁਮਾਇੰਦਗੀ ਕਰਦਾ ਹੈ। ਜੇ ਕਿਸੇ ਇਲਾਕੇ ਦੇ ਵਿੱਚ ਕਿਸੇ ਨੂੰ ਵੀ ਮੁਸੀਬਤ ਹੁੰਦੀ ਹੈ ਤਾਂ Counsellor, ਸਰਪੰਚ ਜਾਂ ਫਿਰ ਪੰਚ ਕੋਈ ਨਾ ਕੋਈ ਸਹਾਇਤਾ ਵਾਸਤੇ ਅਗਾਂਹ ਆਉਂਦਾ, ਇਹਨਾਂ ਦੇ ਉੱਤੇ ਉਮੀਦ ਹੁੰਦੀ ਹੈ। ਤਾਂ ਅੱਜ ਉਹਨਾਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਗੋਲੀਆਂ ਮਾਰ ਦਿੱਤੀਆਂ ਗਈਆਂ ਹਨ।
ਹੁਣ ਜੋ ਇਨਸਾਫ ਹੋਊ ਤੁਸੀਂ ਕਰਨਾ ਜੇ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਆਨੇ ਵੀ ਚਲੋ ਉਹ ਵੀ ਫੜੇ ਜਾਣ।
ਉਹ ਫੜੇ ਗਏ ਆ, ਪੁਲਿਸ ਨੇ ਫੜ ਲਿੱਤੇ ਅੱਜ।
ਹਾਂਜੀ। ਜੇ ਸਾਡਾ ਮੁੱਕ ਗਿਆ ਤੇ ਉਹਨਾਂ ਨੂੰ ਵੀ ਮੁਕਾਓ।
ਸਰ, ਮੇਨ ਮੁੱਦਾ ਕੋਈ ਨਹੀਂ ਫੜਿਆ ਗਿਆ।
ਹਾਂ, ਮੁੱਦਾ ਤੇ
ਸਰ, ਮੇਨ ਮੁੱਦਾ ਕੋਈ ਨਹੀਂ ਫੜਿਆ ਗਿਆ। ਜਿਨ੍ਹਾਂ ਨੇ ਸਾਡੇ ਬੇਟੇ ਨੂੰ ਗੋਲੀਆਂ ਮਾਰੀਆਂ, ਉਹ ਬਿਲਕੁਲ ਨਹੀਂ ਫੜੇ ਗਏ। ਕਿਸ਼ੂ, ਕਿਸ਼ਨ, ਸੂਰਜ, ਇਹ ਤੇ ਨਾਲ ਉਹਨਾਂ ਦੀਆਂ ਲੇਡੀਜ਼ ਜਿਹੜੀਆਂ ਜਨਾਨੀਆਂ। ਦੇਖੋ, ਕਰਨ ਆ, ਕਿਸ਼ਨ, ਇੱਕ ਕਿਸ਼ੂ ਆ, ਸੂਰਜ ਆ।
ਉਹ ਤੁਹਾਡੇ ਮੁਤਾਬਕ ਉਹਨਾਂ ਨੂੰ ਨਹੀਂ ਕਾਬੂ ਕੀਤਾ
ਹਾਂ ਸਰ, ਨਹੀਂ, ਉਹ ਕੋਈ ਨਹੀਂ ਕਾਬੂ ਹੋਇਆ ਜਿਨ੍ਹਾਂ ਦੀਆਂ ਲੇਕਿਨ ਸਾਨੂੰ ਧਮਕੀਆਂ ਆ ਰਹੀਆਂ ਸਾਡੇ ਬੇਟੇ ਨੂੰ, ਤੈਨੂੰ ਮਾਰ ਦੇਣਾ।
ਅਜੇ ਵੀ?
ਨਹੀਂ ਤਾਂ ਹੁਣ ਤਾਂ ਮਾਰ ਦਿੱਤਾ, ਹੁਣ ਕੀ ਆਣੀਆਂ ਧਮਕੀਆਂ ਦਿੱਤੀਆਂ, ਤੈਨੂੰ ਮਾਰ ਦੇਣਾ। ਗੋਲੀਆਂ ਚਲਾ ਕੇ ਗਏ ਆ। ਪਹਿਲਾਂ ਮੇਰੇ ਜੇਠ ਦੇ ਬੇਟੇ ਨੂੰ ਬਹੁਤ ਦਾਤਰਾਂ ਨਾਲ ਵੱਢ ਵੁੱਢ ਕੇ ਗਏ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਚਾਚੀ ਜੀ ਉਹਨਾਂ ਦੇ। ਪਹਿਲਾਂ ਮੇਰੇ ਜੇਠ ਦੇ ਮੁੰਡੇ ਨੂੰ ਵੱਢਿਆ ਉਹਨਾਂ ਨੇ, ਫਿਰ ਸਾਡੇ ਘਰੇ ਆਣ ਕੇ ਗੋਲੀਆਂ ਚਲਾਈਆਂ, ਮੇਰੇ ਬੇਟੇ ਤੇ ਗੋਲੀਆਂ ਚਲਾਈਆਂ। ਮੇਰਾ ਬੇਟਾ ਇੱਧਰ ਹੀਗਾ, ਫਿਰ ਉੱਧਰ ਗੋਲੀਆਂ ਚਲਾਤੀਆਂ, ਫਿਰ ਇੱਧਰ ਆਣ ਕੇ ਉੱਪਰ ਉੱਪਰ ਜ਼ੋਰ ਜ਼ੋਰ ਨਾਲ ਧਮਕੀਆਂ ਦਿੰਦੇ, ਅਸੀਂ ਬਾਹਮਣ ਮਾਰਾਂਗੇ, ਅਸੀਂ ਰਵੀ ਮਾਰਾਂਗੇ।
ਕੋਈ ਪਰਵਾਹ ਨਹੀਂ, ਡਰ ਕਿਸੇ ਦਾ ਨਹੀਂ।
ਕਿਸੇ ਦਾ ਡਰ ਨਹੀਂ ਆ। ਆਪਾਂ ਰਾਤ ਪੁਲਿਸ ਵੀ ਸੱਦੀ ਸੀ, ਪੁਲਿਸ ਨੇ ਬਸ ਆਏ ਤੇ ਗਏ, ਬਸ ਇਹੋ ਕੰਮ ਕੀਤਾ। ਫਿਰ ਸਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਸਾਡੇ ਦਰਵਾਜ਼ੇ ਤੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਫਿਰ ਮੇਰੇ ਬੇਟੇ ਦੇ ਦਾਤਰ ਮਾਰੇ। ਫਿਰ ਉਸ ਤੋਂ ਬਾਅਦ ਸਾਡੇ ਇਸ ਮੇਰੇ ਬੇਟੇ ਨੂੰ ਜਿਹਨੂੰ ਮਾਰ ਦਿੱਤਾ, ਇਹਨਾਂ ਦੇ ਦਰਵਾਜ਼ੇ ਤੇ ਬਾਰ-ਬਾਰ ਦੂਸਰਾ ਸਾਡਾ ਘਰ ਆ, ਉੱਥੇ ਗੋਲੀਆਂ ਚਲਾ ਕੇ ਗਏ ਆ। ਉਹ ਵੀ ਅਸੀਂ ਇਹਨਾਂ ਨੂੰ ਰੌਂਦ ਬਰਾਮਦ ਕੀਤੇ।
ਉਹ ਕਹਿਣ ਦਾ ਮਤਲਬ ਕਿ ਲਗਾਤਾਰ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦਿੰਦੇ ਪਏ ਸੀ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ।
ਹਾਂਜੀ ਸਰ, ਹਾਂਜੀ, ਕਾਰਵਾਈ ਕੋਈ ਨਹੀਂ ਸਾਡੀ ਸਹੀ ਸਰ, ਬਸ ਸਾਨੂੰ ਨਿਆਂ ਮਿਲਣਾ ਚਾਹੀਦਾ ਵਾ। ਕੋਈ ਸਖਤੀ ਨਹੀਂ ਵਰਤੀ ਇਹਨਾਂ ਨੇ ਕੋਈ ਵੀ।
ਹਾਂਜੀ, ਨੇ ਪੈਰਵਾਈ ਨਹੀਂ ਕੀਤੀ, ਪੁਲਿਸ ਨੇ ਪੈਰਵਾਈ ਨਹੀਂ ਕੀਤੀ
ਜਿਸ ਤਰ੍ਹਾਂ ਬਹੁਤ ਬਹੁਤ ਅਸੀਂ ਬੜੀ ਇਹਨਾਂ ਨੂੰ ਮੁਲਾਜ਼ਮ ਬੁਲਾ ਬੁਲਾ ਕੇ ਦਿਖਾਉਂਦੇ ਵੀ ਰਹੇ, ਹਰ ਇੱਕ ਚੀਜ਼ ਕਹਿੰਦੇ ਵੀ ਰਹੇ ਕਿ ਸਾਨੂੰ ਨਿਆਂ ਮਿਲਣਾ ਚਾਹੀਦਾ, ਨਿਆਂ ਮਿਲਣਾ ਚਾਹੀਦਾ।
ਨਾ। ਵੀਡੀਓ ਪਾਉਂਦਾ ਰਿਹਾ।
ਮਾਤਾ ਜੀ, ਕਿੰਨੀ ਉਮਰ ਸੀ ਬੇਟੇ ਦੀ? ਉਮਰ ਕਿੰਨੀ ਸੀ?
ਉਮਰ ਕਿੰਨੀ ਸੀ?
35-40 ਸਾਲ ਦਾ ਹੋਣਾ ਵਾ।
40 ਸਾਲ। ਕਿੰਨੇ ਪਰਿਵਾਰ ਦੇ ਮੈਂਬਰ ਨੇ?
ਹਾਂਜੀ, 35। ਹਾਂਜੀ, ਤਿੰਨ, ਦੋ ਬੇਟੇ ਆ, ਇੱਕ ਗੁੜੀਆ ਵਾ।
ਬੱਚੇ ਕਿੰਨੇ ਆ? ਬੇਟਾ ਕਿਹੜਾ ਵੱਡਾ ਬਿਲਕੁਲ, ਇਹ ਪਰਿਵਾਰ ਦਾ ਦੁੱਖ ਹੈ ਜੀ, ਜਿਹੜਾ ਦੁੱਖ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਕਿੱਡਾ ਵੱਡਾ ਸਿਰ ਚੜ੍ਹ ਕੇ ਬੋਲਦਾ ਪਿਆ। ਅਜੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਅਜੇ ਤੱਕ ਗ੍ਰਿਫਤਾਰ ਨਹੀਂ ਹੋਏ, ਪਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਹੁਣ ਅਗਲੀ ਕਾਰਵਾਈ ਕਰਾਂਗੇ, ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ, ਉਸ ਤੋਂ ਬਾਅਦ ਪੁੱਛਗਿੱਛ ਹੋਏਗੀ ਕਿ ਬਾਕੀ ਤੁਹਾਡੇ ਸਾਥੀ ਕਿੱਥੇ ਨੇ। ਪਰ ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਦਿਨ ਦਿਹਾੜੇ ਹੋਣਗੀਆਂ ਤਾਂ ਆਮ ਜਨਤਾ ਕਿਹਦੇ ਭਰੋਸੇ ਜ਼ਿੰਦਗੀ ਜੀਏਗੀ, ਕਿਹਦੇ ਭਰੋਸੇ ਸੜਕਾਂ ਦੇ ਉੱਤੇ ਨਿਕਲੇਗੀ? ਦੋਸਤੋ, ਬੀਤੇ ਕੱਲ ਬੜੀ ਵੱਡੀ ਘਟਨਾ ਵਾਪਰੀ ਸੀ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਜੰਡਿਆਲਾ ਇਲਾਕੇ ਦੇ ਰਹਿਣ ਵਾਲੇ ਅਤੇ Counsellor ਦਾ ਕਤਲ ਕਰ ਦਿੱਤਾ ਗਿਆ ਸੀ ਛੇਹਰਟਾ ਇਲਾਕੇ ਦੇ ਵਿੱਚ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਐਕਸ਼ਨ ਲਿੱਤੇ ਗਏ ਨੇ, ਐਨਕਾਊਂਟਰ ਕੀਤਾ ਗਿਆ, ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਜਣਾ ਢਹਿ ਢੇਰੀ ਵੀ ਕਿਤੇ ਨਾ ਕਿਤੇ ਕਰ ਦਿੱਤਾ ਗਿਆ, ਉਹਦੀ ਲੱਤ ਤੇ ਗੋਲੀ ਮਾਰੀ ਗਈ ਹੈ। ਪਰ ਪਿਆ ਜਿਹੜਾ ਪਰਿਵਾਰ ਦਾ ਇੱਕ ਘਾਟਾ ਜਿਹੜਾ ਪਿਆ ਇਸ ਪਰਿਵਾਰ ਨੂੰ, ਉਹ ਘਾਟਾ ਪੂਰਾ ਨਹੀਂ ਹੋ ਸਕਦਾ, ਕਿਸੇ ਤਰੀਕੇ ਵੀ ਨਹੀਂ ਹੋ ਸਕਦਾ। ਉਹਨਾਂ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਇਹ ਘਾਟਾ ਵਾਕਈ ਜਿਹੜੀ ਗੱਲ ਕਰਦੇ ਪਏ ਕਦੀ ਨਹੀਂ ਪੂਰਾ ਹੋ ਸਕਦਾ। ਜਦੋਂ ਪੋਤੀ ਚਲਾ ਗਿਆ ਤਾਂ ਫਿਰ ਕੀ ਰਹਿ ਗਿਆ? ਮੈਨੂੰ ਦੱਸੋ ਕੀ ਹੋਇਆ, ਕੁਛ ਹੋਇਆ ਕੀ ਸੀ ਘਰੇ?
ਉਹਨੂੰ ਹੋਇਆ, ਉਹਨੂੰ ਧਮਕੀਆਂ ਦਿੱਤੀਆਂ ਸੀ।
ਕੌਣ ਦਿੰਦਾ ਹੈ?
ਆਹ ਮੁੰਡੇ ਗੈਂਗਸਟਰ ਜਿਹੜੇ ਬਣੇ ਸੀ।
ਅੱਛਾ।
ਆਂਦੇ ਤੈਨੂੰ ਗੋਲੀ ਮਾਰ ਦੇਣੀ ਬਾਹਮਣਾ।
ਹੂੰ। ਕਾਰਨ ਕਿਉਂ ਕਹਿੰਦੇ ਸੀ?
ਫਿਰ ਉਹ ਕੱਲ ਪਤਾ ਨਹੀਂ, ਇਹ ਤਾਂ ਹੁਣ ਉਹਨਾਂ ਨੂੰ ਪਤਾ ਉਹ ਕਾਹਤੋਂ ਮਾਰਦੇ ਸਾਨੂੰ, ਸਾਡਾ ਤੇ ਕੋਈ ਨਹੀਂ ਸਾਡਾ
ਕਹਿੰਦੇ ਨਸ਼ਾ ਨੁਸ਼ਾ, ਕਹਿੰਦੇ ਨਸ਼ਾ ਨੁਸ਼ਾ ਛੁਡਾਉਂਦਾ ਸੀ ਵੀ ਛੱਡ ਦੋ ਨਸ਼ਾ, ਇਦਾਂ ਦੀ ਗੱਲ।
ਛਡਾਉਂਦਾ ਤੇ ਚੱਲ ਉਹਨਾਂ ਦੇ ਭਲੇ ਵਾਸਤੇ, ਪਰ ਉਹਨਾਂ ਸਮਝੀ ਨਹੀਂ ਗੱਲ, ਉਹਨਾਂ ਸਾਡੇ ਤੇ ਵੈਰ ਸਾਰਾ ਵੀ ਕੱਢ ਲਿਆ ਵਾ।
ਕਿੰਨੀ ਕੁ ਵਾਰੀ ਧਮਕੀਆਂ ਆ ਚੁੱਕੀਆਂ ਹੋਈਆਂ ਸੀ?
ਉਹਨੂੰ ਧਮਕੀਆਂ ਦੋ ਤਿੰਨ ਵਾਰਾਂ ਦਿੱਤੀਆਂ ਸੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਕਿ ਸਾਨੂੰ ਸਹਾਇਤਾ ਕਰੋ ਸਾਡੀ?
ਅਸੀਂ ਤੇ ਪੁਲਿਸ ਨੂੰ ਤਾਂ ਕੀਤੀ ਸੀ, ਪੁਲਿਸ ਨੇ ਸੁਣੀ ਨਹੀਂ ਸਾਡੀ।
ਹੂੰ। ਸੁਣੀ ਨਹੀਂ?
ਨਾ।
ਲੱਗਦਾ ਕਿ ਸੁਣ ਲੈਂਦੀ ਪੁਲਿਸ ਉਦੋਂ ਤੁਹਾਨੂੰ ਸੁਰੱਖਿਆ ਦੇ ਦਿੰਦੀ ਤੇ ਅੱਜ ਇਹ ਦਿਨ ਨਹੀਂ ਸੀ ਵੇਖਣਾ।
ਆਹ ਦਿਨ ਨਹੀਂ ਵੇਖਣੇ ਅਸੀਂ। ਸਾਨੂੰ ਅਸੀਂ ਧਮਕੀਆਂ ਬਹੁਤ ਸਾਡੇ ਵੀਰ ਨੂੰ ਮਿਲੀਆਂ ਸੀ।
ਹੂੰ।
ਕੌਂਸਲ ਸਾਹਿਬ ਨੂੰ ਆਂਦੇ ਜਿੱਥੇ ਬਾਹਮਣ ਮਿਲੂ ਅਸੀਂ ਮਾਰ ਦੇਣਾ ਵਾ।
ਅੱਛਾ।
ਹਾਂਜੀ, ਅਸੀਂ ਤੇ ਲੁਕੋ ਲੁਕੋ ਕੇ ਰੱਖਦੇ ਰਹੇ ਹਾਂ।
ਹੂੰ।
ਐਂਡ ਦੀ ਵਾਰੀ ਉਹਨਾਂ ਚਲੋ ਕਰ ਦਿੱਤਾ ਆਪਣਾ ਜੋ ਉਹਨਾਂ ਕਰਨਾ ਸੀ ਕਰ, ਉਹਨਾਂ ਮਾਰ ਦਿੱਤਾ। ਠਾਕਾ ਲਾਉਣ ਗਏ ਸੀ ਸਾਲੇ ਨੂੰ, ਉੱਥੇ ਚਾਹ ਪੀਣ ਉਤਰਿਆ ਤੇ ਇੱਕ ਪੈਰ ਪੌੜੀ ਤੇ ਤੇ ਮਗਰੋਂ ਉਹਨਾਂ ਗੋਲੀ ਚਲਾ ਦਿੱਤੀ ਜੇ।
ਛੇਹਰਟੇ ਵਿੱਚ ਕਿਹਦਾ ਕਿਹਦਾ ਠਾਕਾ ਸੀ, ਪਰਿਵਾਰ ਦੇ ਕਿ?
ਉਹਦੇ ਸਾਲੇ ਦਾ।
ਅੱਛਾ, ਉਹਨਾਂ ਸਾਲੇ ਦਾ ਠਾਕਾ ਸੀ।
ਹਾਂਜੀ।
ਯਾਨੀ ਕਿ ਉਹਨਾਂ ਨੂੰ ਪਹਿਲੇ ਇਨਫੋਰਮੇਸ਼ਨ ਹੈਗੀ ਸੀ ਕਿ ਇੱਥੇ ਚੱਲੇ ਆ?
ਇਹ ਹੁਣ ਉਹਨਾਂ ਨੂੰ ਪਤਾ ਹੋਊਗਾ, ਮਗਰ ਕੋਈ ਲੱਗ ਗਿਆ। ਉਹਨਾਂ ਨੇ ਫਿਰ ਪੈਰਵਾਈ ਕੀਤੀ ਹੈ, ਜਦੋਂ ਇਹ ਇਕੱਲਾ ਬਾਹਰ ਨਿਕਲਿਆ ਤੇ ਉਹਨਾਂ ਨੇ ਗੋਲੀ ਚਲਾ ਦਿੱਤੀ ਜੀ।
ਕਿਤੇ ਨਾ ਕਿਤੇ ਵੱਡੀ ਗੱਲ ਹੈ ਕਿ ਵੇਖੋ, ਇੱਕ Counsellor ਪੂਰੇ ਇਲਾਕੇ ਦੀ ਨੁਮਾਇੰਦਗੀ ਕਰਦਾ ਜੀ। ਕਿਸੇ ਇਲਾਕੇ ਦੇ ਵਿੱਚ ਕਿਸੇ ਨੂੰ ਵੀ ਮੁਸੀਬਤ ਹੁੰਦੀ ਹੈ ਤਾਂ Counsellor, ਸਰਪੰਚ ਜਾਂ ਫਿਰ ਪੰਚ ਕੋਈ ਨਾ ਕੋਈ ਸਹਾਇਤਾ ਵਾਸਤੇ ਅਗਾਂਹ ਆਉਂਦਾ, ਇਹਨਾਂ ਦੇ ਉੱਤੇ ਉਮੀਦ ਹੁੰਦੀ ਹੈ। ਤਾਂ ਅੱਜ ਉਹਨਾਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਗੋਲੀਆਂ ਮਾਰ ਦਿੱਤੀਆਂ ਗਈਆਂ ਹਨ।
ਹੁਣ ਜੋ ਇਨਸਾਫ ਹੋਊ ਤੁਸੀਂ ਕਰਨਾ ਜੇ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਆਂਦੇ ਵੀ ਚਲੋ ਉਹ ਵੀ ਫੜੇ ਜਾਣ।
ਉਹ ਫੜੇ ਗਏ ਆ, ਪੁਲਿਸ ਨੇ ਫੜ ਲਿੱਤੇ ਅੱਜ।
ਹਾਂਜੀ, ਜੇ ਸਾਡਾ ਮੁੱਕ ਗਿਆ ਤੇ ਉਹਨਾਂ ਨੂੰ ਵੀ ਮੁਕਾਓ।
ਸਰ, ਮੇਨ ਮੁੱਦਾ ਕੋਈ ਨਹੀਂ ਫੜਿਆ ਗਿਆ।
ਹਾਂ, ਮੁੱਦਾ ਤਾਂ
ਸਰ, ਮੇਨ ਮੁੱਦਾ ਕੋਈ ਨਹੀਂ ਫੜਿਆ ਗਿਆ। ਜਿਨ੍ਹਾਂ ਨੇ ਸਾਡੇ ਬੇਟੇ ਨੂੰ ਗੋਲੀਆਂ ਮਾਰੀਆਂ, ਉਹ ਬਿਲਕੁਲ ਨਹੀਂ ਫੜੇ ਗਏ। ਕਿਸ਼ੂ, ਕਿਸ਼ਨ, ਸੂਰਜ, ਇਹ ਤੇ ਨਾਲ ਉਹਨਾਂ ਦੀਆਂ ਲੇਡੀਜ਼ ਜਿਹੜੀਆਂ ਜਨਾਨੀਆਂ, ਦੇਖੋ ਕਰਨ ਆ, ਕਿਸ਼ਨ, ਇੱਕ ਕਿਸ਼ੂ ਆ, ਸੂਰਜ ਆ।
ਉਹ ਤੁਹਾਡੇ ਮੁਤਾਬਕ ਉਹਨਾਂ ਨੂੰ ਨਹੀਂ ਕਾਬੂ ਕੀਤਾ?
ਹਾਂ ਸਰ, ਨਹੀਂ, ਉਹ ਕੋਈ ਨਹੀਂ ਕਾਬੂ ਹੋਇਆ ਜਿਨ੍ਹਾਂ ਦੀਆਂ ਲੇਕਿਨ ਸਾਨੂੰ ਧਮਕੀਆਂ ਆ ਰਹੀਆਂ ਸਾਡੇ ਬੇਟੇ ਨੂੰ, ਤੈਨੂੰ ਮਾਰ ਦੇਣਾ।
ਅਜੇ ਵੀ ਆਉਂਦੀਆਂ?
ਨਹੀਂ ਤਾਂ ਹੁਣ ਤਾਂ ਮਾਰ ਦਿੱਤਾ, ਹੁਣ ਕੀ ਆਣੀਆਂ ਧਮਕੀਆਂ ਦਿੱਤੀਆਂ, ਤੈਨੂੰ ਮਾਰ ਦੇਣਾ, ਗੋਲੀਆਂ ਚਲਾ ਕੇ ਗਏ ਆ। ਪਹਿਲਾਂ ਮੇਰੇ ਜੇਠ ਦੇ ਬੇਟੇ ਨੂੰ ਬਹੁਤ ਦਾਤਰਾਂ ਨਾਲ ਵੱਢ ਵੁੱਢ ਕੇ ਗਏ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਚਾਚੀ ਜੀ ਉਹਨਾਂ ਦੇ। ਪਹਿਲਾਂ ਮੇਰੇ ਜੇਠ ਦੇ ਮੁੰਡੇ ਨੂੰ ਵੱਢਿਆ ਉਹਨਾਂ ਨੇ, ਫਿਰ ਸਾਡੇ ਘਰੇ ਆਣ ਕੇ ਗੋਲੀਆਂ ਚਲਾਈਆਂ, ਮੇਰੇ ਬੇਟੇ ਤੇ ਗੋਲੀਆਂ ਚਲਾਈਆਂ। ਮੇਰਾ ਬੇਟਾ ਇੱਧਰ ਹੀਗਾ, ਫਿਰ ਉੱਧਰ ਗੋਲੀਆਂ ਚਲਾਤੀਆਂ, ਫਿਰ ਇੱਧਰ ਆਣ ਕੇ ਉੱਪਰ ਉੱਪਰ ਜ਼ੋਰ ਜ਼ੋਰ ਨਾਲ ਧਮਕੀਆਂ ਦਿੰਦੇ, ਅਸੀਂ ਬਾਹਮਣ ਮਾਰਾਂਗੇ, ਅਸੀਂ ਰਵੀ ਮਾਰਾਂਗੇ।
ਮਤਲਬ ਕੋਈ ਪਰਵਾਹ ਨਹੀਂ, ਡਰ ਕਿਸੇ ਦਾ ਨਹੀਂ।
ਕਿਸੇ ਦਾ ਡਰ ਨਹੀਂ ਆ। ਆਪਾਂ ਰਾਤ ਪੁਲਿਸ ਵੀ ਸੱਦੀ ਸੀ, ਪੁਲਿਸ ਨੇ ਬਸ ਆਏ ਤੇ ਗਏ, ਬਸ ਇਹੋ ਕੰਮ ਕੀਤਾ। ਫਿਰ ਸਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਸਾਡੇ ਦਰਵਾਜ਼ੇ ਤੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਫਿਰ ਮੇਰੇ ਬੇਟੇ ਦੇ ਦਾਤਰ ਮਾਰੇ। ਫਿਰ ਉਸ ਤੋਂ ਬਾਅਦ ਸਾਡੇ ਇਸ ਮੇਰੇ ਬੇਟੇ ਨੂੰ ਜਿਹਨੂੰ ਮਾਰ ਦਿੱਤਾ, ਇਹਨਾਂ ਦੇ ਦਰਵਾਜ਼ੇ ਤੇ ਬਾਰ-ਬਾਰ ਦੂਸਰਾ ਸਾਡਾ ਘਰ ਆ, ਉੱਥੇ ਗੋਲੀਆਂ ਚਲਾ ਕੇ ਗਏ ਆ। ਉਹ ਵੀ ਅਸੀਂ ਇਹਨਾਂ ਨੂੰ ਰੌਂਦ ਬਰਾਮਦ ਕੀਤੇ।
ਉਹ ਕਹਿਣ ਦਾ ਮਤਲਬ ਕਿ ਲਗਾਤਾਰ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦਿੰਦੇ ਪਏ ਸੀ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ।
ਹਾਂਜੀ ਸਰ, ਹਾਂਜੀ, ਕਾਰਵਾਈ ਕੋਈ ਨਹੀਂ ਸਾਡੀ ਸਹੀ ਸਰ, ਬਸ ਸਾਨੂੰ ਨਿਆਂ ਮਿਲਣਾ ਚਾਹੀਦਾ ਵਾ। ਕੋਈ ਸਖਤੀ ਨਹੀਂ ਵਰਤੀ ਇਹਨਾਂ ਨੇ ਕੋਈ ਵੀ।
ਹਾਂਜੀ, ਪੈਰਵਾਈ ਨਹੀਂ ਕੀਤੀ ਉਸ ਨੇ, ਪੈਰਵਾਈ ਨਹੀਂ ਕੀਤੀ
ਜਿਸ ਤਰ੍ਹਾਂ ਬਹੁਤ ਬਹੁਤ ਅਸੀਂ ਬੜੀ ਇਹਨਾਂ ਨੂੰ ਮੁਲਾਜ਼ਮ ਬੁਲਾ ਬੁਲਾ ਕੇ ਦਿਖਾਉਂਦੇ ਵੀ ਰਹੇ, ਹਰ ਇੱਕ ਚੀਜ਼ ਕਹਿੰਦੇ ਵੀ ਰਹੇ ਕਿ ਸਾਨੂੰ ਨਿਆਂ ਮਿਲਣਾ ਚਾਹੀਦਾ, ਨਿਆਂ ਮਿਲਣਾ ਚਾਹੀਦਾ।
ਨਾ। ਵੀਡੀਓ ਪਾਉਂਦਾ ਰਿਹਾ।
ਮਾਤਾ ਜੀ, ਕਿੰਨੀ ਉਮਰ ਸੀ ਬੇਟੇ ਦੀ? ਉਮਰ ਕਿੰਨੀ ਸੀ?
ਉਮਰ ਕਿੰਨੀ ਸੀ?
35-40 ਸਾਲ ਦਾ ਹੋਣਾ ਵਾ।
40 ਸਾਲ। ਕਿੰਨੇ ਪਰਿਵਾਰ ਦੇ ਮੈਂਬਰ ਨੇ?
ਹਾਂਜੀ, 35। ਹਾਂਜੀ, ਤਿੰਨ, ਦੋ ਬੇਟੇ ਆ, ਇੱਕ ਗੁੜੀਆ ਵਾ।
ਬੱਚੇ ਕਿੰਨੇ ਆ? ਬੇਟੇ ਕਿੰਨਾ ਵੱਡਾ ਬੇਟਾ ਕਿੰਨਾ? ਬਿਲਕੁਲ, ਇਹ ਪਰਿਵਾਰ ਦਾ ਦੁੱਖ ਹੈ ਜੀ, ਜਿਹੜਾ ਦੁੱਖ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਕਿੱਡਾ ਵੱਡਾ ਸਿਰ ਚੜ੍ਹ ਕੇ ਬੋਲਦਾ ਪਿਆ। ਅਜੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਅਜੇ ਤੱਕ ਗ੍ਰਿਫਤਾਰ ਨਹੀਂ ਹੋਏ, ਪਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ 4 ਜਣਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਹੁਣ ਅਗਲੀ ਕਾਰਵਾਈ ਕਰਾਂਗੇ, ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ, ਉਸ ਤੋਂ ਬਾਅਦ ਪੁੱਛਗਿੱਛ ਹੋਏਗੀ ਕਿ ਬਾਕੀ ਤੁਹਾਡੇ ਸਾਥੀ ਕਿੱਥੇ ਨੇ। ਪਰ ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਦਿਨ ਦਿਹਾੜੇ ਹੋਣਗੀਆਂ ਤਾਂ ਆਮ ਜਨਤਾ ਕਿਹਦੇ ਭਰੋਸੇ ਜ਼ਿੰਦਗੀ ਜੀਏਗੀ, ਕਿਹਦੇ ਭਰੋਸੇ ਸੜਕਾਂ ਦੇ ਉੱਤੇ ਨਿਕਲੇਗੀ? ਦੋਸਤੋ, ਬੀਤੇ ਕੱਲ ਬੜੀ ਵੱਡੀ ਘਟਨਾ ਵਾਪਰੀ ਸੀ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਜੰਡਿਆਲਾ ਇਲਾਕੇ ਦੇ ਰਹਿਣ ਵਾਲੇ ਅਤੇ Counsellor ਦਾ ਕਤਲ ਕਰ ਦਿੱਤਾ ਗਿਆ ਸੀ ਛੇਹਰਟਾ ਇਲਾਕੇ ਦੇ ਵਿੱਚ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਐਕਸ਼ਨ ਲਿੱਤੇ ਗਏ ਨੇ, ਐਨਕਾਊਂਟਰ ਕੀਤਾ ਗਿਆ, 4 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਜਣਾ ਢਹਿ ਢੇਰੀ ਵੀ ਕਿਤੇ ਨਾ ਕਿਤੇ ਕਰ ਦਿੱਤਾ ਗਿਆ, ਉਹਦੀ ਲੱਤ ਤੇ ਗੋਲੀ ਮਾਰੀ ਗਈ ਹੈ। ਪਰ ਪਿਆ ਜਿਹੜਾ ਪਰਿਵਾਰ ਦਾ ਇੱਕ ਘਾਟਾ ਜਿਹੜਾ ਪਿਆ ਇਸ ਪਰਿਵਾਰ ਨੂੰ, ਉਹ ਘਾਟਾ ਪੂਰਾ ਨਹੀਂ ਹੋ ਸਕਦਾ, ਕਿਸੇ ਤਰੀਕੇ ਵੀ ਨਹੀਂ ਹੋ ਸਕਦਾ। ਉਹਨਾਂ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਇਹ ਘਾਟਾ ਵਾਕਈ ਜਿਹੜੀ ਗੱਲ ਕਰਦੇ ਪਏ ਕਦੀ ਨਹੀਂ ਪੂਰਾ ਹੋ ਸਕਦਾ। ਜਦੋਂ ਪੁੱਤ ਹੀ ਚਲਾ ਗਿਆ ਤਾਂ ਫਿਰ ਕੀ ਰਹਿ ਗਿਆ? ਮੈਨੂੰ ਦੱਸੋ ਕੀ ਹੋਇਆ, ਕੁਛ ਹੋਇਆ ਕੀ ਸੀ ਘਰੇ?
ਹਾਂਜੀ, ਉਹਨੂੰ ਹੋਇਆ, ਉਹਨੂੰ ਧਮਕੀਆਂ ਦਿੱਤੀਆਂ ਸੀ।
ਕੌਣ ਦਿੰਦਾ ਹੈ?
ਆਹ ਮੁੰਡੇ ਗੈਂਗਸਟਰ ਜਿਹੜੇ ਬਣੇ ਸੀ, ਆਂਦੇ ਤੈਨੂੰ ਗੋਲੀ ਮਾਰ ਦੇਣੀ ਬਾਹਮਣਾ।
ਅੱਛਾ। ਹੂੰ। ਕਾਰਨ ਕਿਉਂ ਕਿਉਂ ਕਹਿੰਦੇ ਸੀ?
ਫਿਰ ਉਹ ਗੱਲ ਪਤਾ ਨਹੀਂ, ਇਹ ਤਾਂ ਹੁਣ ਉਹਨਾਂ ਨੂੰ ਪਤਾ ਉਹ ਕਾਹਤੋਂ ਮਾਰਦੇ ਸਾਨੂੰ। ਸਾਡਾ ਤੇ ਕੋਈ ਨਹੀਂ, ਸਾਡਾ
ਕਹਿੰਦੇ ਨਸ਼ਾ ਨੁਸ਼ਾ, ਕਹਿੰਦੇ ਨਸ਼ਾ ਨੁਸ਼ਾ ਛੁਡਾਉਂਦਾ ਸੀ ਵੀ ਛੱਡ ਦੋ ਨਸ਼ਾ, ਇਦਾਂ ਦੀ ਗੱਲ।
ਛਡਾਉਂਦਾ ਤੇ ਚੱਲ ਉਹਨਾਂ ਦੇ ਭਲੇ ਵਾਸਤੇ, ਪਰ ਉਹਨਾਂ ਸਮਝੀ ਨਹੀਂ ਗੱਲ, ਉਹਨਾਂ ਸਾਡੇ ਤੇ ਵੈਰ ਸਾਰਾ ਵੀ ਕੱਢ ਲਿਆ ਵਾ।
ਕਿੰਨੀ ਕੁ ਵਾਰੀ ਧਮਕੀਆਂ ਆ ਚੁੱਕੀਆਂ ਹੋਈਆਂ ਸੀ?
ਉਹਨੂੰ ਧਮਕੀਆਂ ਦੋ ਤਿੰਨ ਵਾਰਾਂ ਦਿੱਤੀਆਂ ਸੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਕਿ ਸਾਨੂੰ ਸਹਾਇਤਾ ਕਰੋ ਸਾਡੀ?
ਅਸੀਂ ਤੇ ਪੁਲਿਸ ਨੂੰ ਤਾਂ ਕੀਤੀ ਸੀ, ਪੁਲਿਸ ਨੇ ਸੁਣੀ ਨਹੀਂ ਸਾਡੀ।
ਹੂੰ। ਸੁਣੀ ਨਹੀਂ?
ਨਾ।
ਲੱਗਦਾ ਕਿ ਸੁਣ ਲੈਂਦੀ ਪੁਲਿਸ ਉਦੋਂ ਤੁਹਾਨੂੰ ਸੁਰੱਖਿਆ ਦੇ ਦਿੰਦੀ ਤੇ ਅੱਜ ਇਹ ਦਿਨ ਨਹੀਂ ਸੀ ਵੇਖਣਾ।
ਆਹ ਦਿਨ ਨਹੀਂ ਵੇਖਣੇ ਅਸੀਂ। ਸਾਨੂੰ ਅਸੀਂ ਧਮਕੀਆਂ ਬਹੁਤ ਸਾਡੇ ਵੀਰ ਨੂੰ ਮਿਲੀਆਂ ਸੀ, ਕੌਂਸਲ ਸਾਹਿਬ ਨੂੰ।
ਹੂੰ।
ਆਂਦੇ ਜਿੱਥੇ ਬਾਹਮਣ ਮਿਲੂ ਅਸੀਂ ਮਾਰ ਦੇਣਾ ਵਾ।
ਅੱਛਾ।
ਹਾਂਜੀ, ਅਸੀਂ ਤੇ ਲੁਕੋ ਲੁਕੋ ਕੇ ਰੱਖਦੇ ਰਹੇ ਹਾਂ।
ਹੂੰ।
ਐਂਡ ਦੀ ਵਾਰੀ ਉਹਨਾਂ ਚਲੋ ਕਰ ਦਿੱਤਾ ਆਪਣਾ ਜੋ ਉਹਨਾਂ ਕਰਨਾ ਸੀ ਕਰ, ਉਹਨਾਂ ਮਾਰ ਦਿੱਤਾ।
ਹੂੰ।
ਠਾਕਾ ਲਾਉਣ ਗਏ ਸੀ ਸਾਲੇ ਨੂੰ, ਉੱਥੇ ਚਾਹ ਪੀਣ ਉਤਰਿਆ ਤੇ ਇੱਕ ਪੈਰ ਪੌੜੀ ਤੇ ਤੇ ਮਗਰੋਂ ਉਹਨਾਂ ਗੋਲੀ ਚਲਾਤੀ ਜੇ।
ਹੂੰ। ਛੇਹਰਟੇ ਵਿੱਚ ਕਿਹਦਾ ਕਿਹਦਾ ਠਾਕਾ ਸੀ, ਪਰਿਵਾਰ ਦੇ ਕਿ?
ਉਹਦੇ ਸਾਲੇ ਦਾ।
ਅੱਛਾ, ਉਹਨਾਂ ਸਾਲੇ ਦਾ ਠਾਕਾ ਸੀ।
ਹਾਂਜੀ।
ਯਾਨੀ ਕਿ ਉਹਨਾਂ ਨੂੰ ਪਹਿਲੇ ਇਨਫੋਰਮੇਸ਼ਨ ਹੈਗੀ ਸੀ ਕਿ ਇੱਥੇ ਚੱਲੇ ਆ।
ਇਹ ਹੁਣ ਉਹਨਾਂ ਨੂੰ ਪਤਾ ਹੋਊਗਾ, ਮਗਰ ਕੋਈ ਲੱਗ ਗਿਆ। ਉਹਨਾਂ ਨੇ ਫਿਰ ਪੈਰਵਾਈ ਕੀਤੀ ਹੈ, ਜਦੋਂ ਇਹ ਇਕੱਲਾ ਬਾਹਰ ਨਿਕਲਿਆ ਤੇ ਉਹਨਾਂ ਨੇ ਗੋਲੀ ਚਲਾਤੀ ਜੀ।
ਕਿਤੇ ਨਾ ਕਿਤੇ ਵੱਡੀ ਗੱਲ ਹੈ ਕਿ ਵੇਖੋ, ਇੱਕ Counsellor ਪੂਰੇ ਇਲਾਕੇ ਦੀ ਨੁਮਾਇੰਦਗੀ ਕਰਦਾ ਹੈ। ਜੇ ਕਿਸੇ ਇਲਾਕੇ ਦੇ ਵਿੱਚ ਕਿਸੇ ਨੂੰ ਵੀ ਮੁਸੀਬਤ ਹੁੰਦੀ ਹੈ ਤਾਂ Counsellor, ਸਰਪੰਚ ਜਾਂ ਫਿਰ ਪੰਚ ਕੋਈ ਨਾ ਕੋਈ ਸਹਾਇਤਾ ਵਾਸਤੇ ਅਗਾਂਹ ਆਉਂਦਾ, ਇਹਨਾਂ ਦੇ ਉੱਤੇ ਉਮੀਦ ਹੁੰਦੀ ਹੈ। ਤਾਂ ਅੱਜ ਉਹਨਾਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਗੋਲੀਆਂ ਮਾਰ ਦਿੱਤੀਆਂ ਗਈਆਂ ਹਨ।
ਹੁਣ ਜੋ ਇਨਸਾਫ ਹੋਊ ਤੁਸੀਂ ਕਰਨਾ ਜੇ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਆਂਦੇ ਵੀ ਚਲੋ ਉਹ ਵੀ ਫੜੇ ਜਾਣ।
ਉਹ ਫੜੇ ਗਏ ਆ, ਪੁਲਿਸ ਨੇ ਫੜ ਲਿੱਤੇ ਅੱਜ।
ਹਾਂਜੀ, ਜੇ ਸਾਡਾ ਮੁੱਕ ਗਿਆ ਤੇ ਉਹਨਾਂ ਨੂੰ ਵੀ ਮੁਕਾਓ।
ਹਾਂ।
ਸਰ, ਮੇਨ ਮੁੱਦਾ ਕੋਈ ਨਹੀਂ ਫੜਿਆ ਗਿਆ।
ਹਾਂ, ਮੁੱਦਾ ਤੇ।
ਹਾਂਜੀ।
ਸਰ, ਮੇਨ ਮੁੱਦਾ ਕੋਈ ਨਹੀਂ ਫੜਿਆ ਗਿਆ। ਜਿਨ੍ਹਾਂ ਨੇ ਸਾਡੇ ਬੇਟੇ ਨੂੰ ਗੋਲੀਆਂ ਮਾਰੀਆਂ, ਉਹ ਬਿਲਕੁਲ ਨਹੀਂ ਫੜੇ ਗਏ। ਕਿਸ਼ੂ, ਕਿਸ਼ਨ, ਸੂਰਜ, ਇਹ ਤੇ ਨਾਲ ਉਹਨਾਂ ਦੀਆਂ ਲੇਡੀਜ਼ ਜਿਹੜੀਆਂ ਜਨਾਨੀਆਂ।
ਹਾਂ।
ਦੇਖੋ, ਕਰਨ ਆ, ਕਿਸ਼ਨ, ਇੱਕ ਕਿਸ਼ੂ ਆ, ਸੂਰਜ ਆ।
ਉਹ ਤੁਹਾਡੇ ਮੁਤਾਬਕ ਉਹਨਾਂ ਨੂੰ ਨਹੀਂ ਕਾਬੂ ਕੀਤਾ?
ਹਾਂ ਸਰ, ਨਹੀਂ, ਉਹ ਕੋਈ ਨਹੀਂ ਕਾਬੂ ਹੋਇਆ ਜਿਨ੍ਹਾਂ ਦੀਆਂ ਲੇਕਿਨ ਸਾਨੂੰ ਧਮਕੀਆਂ ਆ ਰਹੀਆਂ ਸਾਡੇ ਬੇਟੇ ਨੂੰ, ਤੈਨੂੰ ਮਾਰ ਦੇਣਾ।
ਹਜੇ ਵੀ ਆਉਂਦੀਆਂ?
ਨਹੀਂ ਤਾਂ ਹੁਣ ਤਾਂ ਮਾਰ ਦਿੱਤਾ, ਹੁਣ ਕੀ ਆਣੀਆਂ। ਧਮਕੀਆਂ ਦਿੱਤੀਆਂ, ਤੈਨੂੰ ਮਾਰ ਦੇਣਾ, ਗੋਲੀਆਂ ਚਲਾ ਕੇ ਗਏ ਆ। ਪਹਿਲਾਂ ਮੇਰੇ ਜੇਠ ਦੇ ਬੇਟੇ ਨੂੰ ਬਹੁਤ ਦਾਤਰਾਂ ਨਾਲ ਵੱਢ ਵੁੱਢ ਕੇ ਗਏ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਚਾਚੀ ਜੀ ਉਹਨਾਂ ਦੇ। ਪਹਿਲਾਂ ਮੇਰੇ ਜੇਠ ਦੇ ਮੁੰਡੇ ਨੂੰ ਵੱਢਿਆ ਉਹਨਾਂ ਨੇ, ਫਿਰ ਸਾਡੇ ਘਰੇ ਆਣ ਕੇ ਗੋਲੀਆਂ ਚਲਾਈਆਂ, ਮੇਰੇ ਬੇਟੇ ਤੇ ਗੋਲੀਆਂ ਚਲਾਈਆਂ। ਮੇਰਾ ਬੇਟਾ ਇੱਧਰ ਹੀਗਾ, ਫਿਰ ਉੱਧਰ ਗੋਲੀਆਂ ਚਲਾਤੀਆਂ, ਫਿਰ ਇੱਧਰ ਆਣ ਕੇ ਉੱਪਰ ਉੱਪਰ ਜ਼ੋਰ ਜ਼ੋਰ ਨਾਲ ਧਮਕੀਆਂ ਦਿੰਦੇ, ਅਸੀਂ ਬਾਹਮਣ ਮਾਰਾਂਗੇ, ਅਸੀਂ ਰਵੀ ਮਾਰਾਂਗੇ।
ਹੂੰ। ਮਤਲਬ ਕੋਈ ਪਰਵਾਹ ਨਹੀਂ, ਡਰ ਕਿਸੇ ਦਾ ਨਹੀਂ।
ਕਿਸੇ ਦਾ ਡਰ ਨਹੀਂ ਆ। ਆਪਾਂ ਰਾਤ ਪੁਲਿਸ ਵੀ ਸੱਦੀ ਸੀ, ਪੁਲਿਸ ਨੇ ਬਸ ਆਏ ਤੇ ਗਏ, ਬਸ ਇਹੋ ਕੰਮ ਕੀਤਾ।
ਹੂੰ।
ਫਿਰ ਸਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਸਾਡੇ ਦਰਵਾਜ਼ੇ ਤੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਫਿਰ ਮੇਰੇ ਬੇਟੇ ਦੇ ਦਾਤਰ ਮਾਰੇ। ਫਿਰ ਉਸ ਤੋਂ ਬਾਅਦ ਸਾਡੇ ਇਸ ਮੇਰੇ ਬੇਟੇ ਨੂੰ ਜਿਹਨੂੰ ਮਾਰ ਦਿੱਤਾ, ਇਹਨਾਂ ਦੇ ਦਰਵਾਜ਼ੇ ਤੇ ਬਾਰ-ਬਾਰ, ਦੂਸਰਾ ਸਾਡਾ ਘਰ ਆ, ਉੱਥੇ ਗੋਲੀਆਂ ਚਲਾ ਕੇ ਗਏ ਆ। ਉਹ ਵੀ ਅਸੀਂ ਇਹਨਾਂ ਨੂੰ ਰੌਂਦ ਬਰਾਮਦ ਕੀਤੇ।
ਕਹਿਣ ਦਾ ਮਤਲਬ ਕਿ ਲਗਾਤਾਰ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦਿੰਦੇ ਪਏ ਸੀ, ਪਰ ਕੋਈ ਕਾਰਵਾਈ ਨਹੀਂ ਕੀਤੀ।
ਕਾਰਵਾਈ ਕੋਈ ਨਹੀਂ ਸਾਡੀ ਸਹੀ ਸਰ, ਬਸ ਸਾਨੂੰ ਨਿਆਂ ਮਿਲਣਾ ਚਾਹੀਦਾ ਵਾ। ਕੋਈ ਸਖਤੀ ਨਹੀਂ ਵਰਤੀ ਇਹਨਾਂ ਨੇ ਕੋਈ ਵੀ ਜਿਸ ਤਰ੍ਹਾਂ।
ਪੈਰਵਾਈ ਨਹੀਂ ਕੀਤੀ।
ਬਹੁਤ ਬਹੁਤ ਅਸੀਂ ਬੜੀ ਇਹਨਾਂ ਨੂੰ ਮੁਲਾਜ਼ਮ ਬੁਲਾ ਬੁਲਾ ਕੇ ਦਿਖਾਉਂਦੇ ਵੀ ਰਹੇ, ਹਰ ਇੱਕ ਚੀਜ਼ ਕਹਿੰਦੇ ਵੀ ਰਹੇ ਆ ਕਿ ਸਾਨੂੰ ਨਿਆਂ ਮਿਲਣਾ ਚਾਹੀਦਾ, ਨਿਆਂ ਮਿਲਣਾ ਚਾਹੀਦਾ।
ਪੁਲਿਸ ਨੇ ਪੈਰਵਾਈ ਨਹੀਂ ਕੀਤੀ। ਨਾ ਵੀਡੀਓ ਪਾਉਂਦਾ ਰਿਹਾ।
ਮਾਤਾ ਜੀ, ਕਿੰਨੀ ਉਮਰ ਸੀ ਬੇਟੇ ਦੀ? ਉਮਰ ਕਿੰਨੀ ਸੀ?
ਉਮਰ ਕਿੰਨੀ?
35-40 ਸਾਲ ਦਾ ਹੋਣਾ ਵਾ।
40 ਸਾਲ। ਕਿੰਨੇ ਪਰਿਵਾਰ ਦੇ ਮੈਂਬਰ ਨੇ?
ਹਾਂਜੀ, 35। ਹਾਂਜੀ, ਤਿੰਨ, ਦੋ ਬੇਟੇ ਆ, ਇੱਕ ਗੁੜੀਆ ਵਾ।
ਬੱਚੇ ਕਿੰਨੇ ਆ? ਬੇਟੇ ਕਿਹਦਾ ਵੱਡਾ ਵਾ, ਬੇਟਾ ਕਿਹਦਾ? ਬਿਲਕੁਲ, ਇਹ ਪਰਿਵਾਰ ਦਾ ਦੁੱਖ ਹੈ ਜੀ, ਜਿਹੜਾ ਦੁੱਖ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਕਿੱਡਾ ਵੱਡਾ ਸਿਰ ਚੜ੍ਹ ਕੇ ਬੋਲਦਾ ਪਿਆ। ਅਜੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਅਜੇ ਤੱਕ ਗ੍ਰਿਫਤਾਰ ਨਹੀਂ ਹੋਏ, ਪਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ 4 ਜਣਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਹੁਣ ਅਗਲੀ ਕਾਰਵਾਈ ਕਰਾਂਗੇ, ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ, ਉਸ ਤੋਂ ਬਾਅਦ ਪੁੱਛਗਿੱਛ ਹੋਏਗੀ ਕਿ ਬਾਕੀ ਤੁਹਾਡੇ ਸਾਥੀ ਕਿੱਥੇ ਨੇ। ਪਰ ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਦਿਨ ਦਿਹਾੜੇ ਹੋਣਗੀਆਂ ਤਾਂ ਆਮ ਜਨਤਾ ਕਿਹਦੇ ਭਰੋਸੇ ਜ਼ਿੰਦਗੀ ਜੀਏਗੀ, ਕਿਹਦੇ ਭਰੋਸੇ ਸੜਕਾਂ ਦੇ ਉੱਤੇ ਨਿਕਲੇਗੀ? ਦੋਸਤੋ, ਬੀਤੇ ਕੱਲ ਬੜੀ ਵੱਡੀ ਘਟਨਾ ਵਾਪਰੀ ਸੀ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਜੰਡਿਆਲਾ ਇਲਾਕੇ ਦੇ ਰਹਿਣ ਵਾਲੇ ਅਤੇ Counsellor ਦਾ ਕਤਲ ਕਰ ਦਿੱਤਾ ਗਿਆ ਸੀ ਛੇਹਰਟਾ ਇਲਾਕੇ ਦੇ ਵਿੱਚ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਐਕਸ਼ਨ ਲਿੱਤੇ ਗਏ ਨੇ, ਐਨਕਾਊਂਟਰ ਕੀਤਾ ਗਿਆ, 4 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਜਣਾ ਢਹਿ ਢੇਰੀ ਵੀ ਕਿਤੇ ਨਾ ਕਿਤੇ ਕਰ ਦਿੱਤਾ ਗਿਆ, ਉਹਦੀ ਲੱਤ ਤੇ ਗੋਲੀ ਮਾਰੀ ਗਈ ਹੈ। ਪਰ ਪਿਆ ਜਿਹੜਾ ਪਰਿਵਾਰ ਦਾ ਇੱਕ ਘਾਟਾ ਜਿਹੜਾ ਪਿਆ ਇਸ ਪਰਿਵਾਰ ਨੂੰ, ਉਹ ਘਾਟਾ ਪੂਰਾ ਨਹੀਂ ਹੋ ਸਕਦਾ, ਕਿਸੇ ਤਰੀਕੇ ਵੀ ਨਹੀਂ ਹੋ ਸਕਦਾ। ਉਹਨਾਂ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਇਹ ਘਾਟਾ ਵਾਕਈ ਜਿਹੜੀ ਗੱਲ ਕਰਦੇ ਪਏ ਕਦੀ ਨਹੀਂ ਪੂਰਾ ਹੋ ਸਕਦਾ। ਜਦੋਂ ਪੁੱਤ ਹੀ ਚਲਾ ਗਿਆ ਤਾਂ ਫਿਰ ਕੀ ਰਹਿ ਗਿਆ? ਮੈਨੂੰ ਦੱਸੋ ਕੀ ਹੋਇਆ, ਕੁਛ ਹੋਇਆ ਕੀ ਸੀ ਘਰੇ?
ਉਹਨੂੰ ਹੋਇਆ, ਉਹਨੂੰ ਧਮਕੀਆਂ ਦਿੱਤੀਆਂ ਸੀ।
ਕੌਣ ਦਿੰਦਾ ਹੈ?
ਆਹ ਮੁੰਡੇ ਗੈਂਗਸਟਰ ਜਿਹੜੇ ਬਣੇ ਸੀ।
ਅੱਛਾ।
ਆਂਦੇ ਤੈਨੂੰ ਗੋਲੀ ਮਾਰ ਦੇਣੀ ਬਾਹਮਣਾ।
ਹੂੰ। ਕਾਰਨ ਕਿਉਂ ਕਹਿੰਦੇ ਸੀ?
ਫਿਰ ਉਹ ਕੱਲ ਪਤਾ ਨਹੀਂ, ਇਹ ਤਾਂ ਹੁਣ ਉਹਨਾਂ ਨੂੰ ਪਤਾ ਉਹ ਕਾਹਤੋਂ ਮਾਰਦੇ ਸਾਨੂੰ। ਸਾਡਾ ਤੇ ਕੋਈ ਨਹੀਂ, ਸਾਡਾ
ਕਹਿੰਦੇ ਨਸ਼ਾ ਨੁਸ਼ਾ, ਕਹਿੰਦੇ ਨਸ਼ਾ ਨੁਸ਼ਾ ਛੁਡਾਉਂਦਾ ਸੀ ਵੀ ਛੱਡ ਦੋ ਨਸ਼ਾ, ਇਦਾਂ ਦੀ ਗੱਲ।
ਛਡਾਉਂਦਾ ਤੇ ਚੱਲ ਉਹਨਾਂ ਦੇ ਭਲੇ ਵਾਸਤੇ, ਪਰ ਉਹਨਾਂ ਸਮਝੀ ਨਹੀਂ ਗੱਲ, ਉਹਨਾਂ ਸਾਡੇ ਤੇ ਵੈਰ ਸਾਰਾ ਵੀ ਕੱਢ ਲਿਆ ਵਾ।
ਕਿੰਨੀ ਕੁ ਵਾਰੀ ਧਮਕੀਆਂ ਆ ਚੁੱਕੀਆਂ ਇਸ?
ਉਹਨੂੰ ਧਮਕੀਆਂ ਦੋ ਤਿੰਨ ਵਾਰਾਂ ਦਿੱਤੀਆਂ ਸੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਕਿ ਸਾਨੂੰ ਸਹਾਇਤਾ ਕਰੋ ਸਾਡੀ?
ਅਸੀਂ ਤੇ ਪੁਲਿਸ ਨੂੰ ਤਾਂ ਕੀਤੀ ਸੀ, ਪੁਲਿਸ ਨੇ ਸੁਣੀ ਨਹੀਂ ਸਾਡੀ।
ਹੂੰ। ਸੁਣੀ ਨਹੀਂ?
ਨਾ।
ਲੱਗਦਾ ਕਿ ਸੁਣ ਲੈਂਦੀ ਪੁਲਿਸ ਉਦੋਂ ਤੁਹਾਨੂੰ ਸੁਰੱਖਿਆ ਦੇ ਦਿੰਦੀ ਤੇ ਅੱਜ ਇਹ ਦਿਨ ਨਹੀਂ ਸੀ ਦੇਖਣਾ।
ਆਹ ਦਿਨ ਨਹੀਂ ਵੇਖਣੇ ਅਸੀਂ। ਸਾਨੂੰ ਅਸੀਂ ਧਮਕੀਆਂ ਬਹੁਤ ਸਾਡੇ ਵੀਰ ਨੂੰ ਮਿਲੀਆਂ ਸੀ।
ਹੂੰ।
ਕੌਂਸਲ ਸਾਹਿਬ ਨੂੰ ਆਂਦੇ ਜਿੱਥੇ ਬਾਹਮਣ ਮਿਲੂ ਅਸੀਂ ਮਾਰ ਦੇਣਾ ਵਾ।
ਅੱਛਾ।
ਹਾਂਜੀ, ਅਸੀਂ ਤੇ ਲੁਕੋ ਲੁਕੋ ਕੇ ਰੱਖਦੇ ਰਹੇ ਹਾਂ।
ਹੂੰ।
ਐਂਡ ਦੀ ਵਾਰੀ ਉਹਨਾਂ ਚਲੋ ਕਰ ਦਿੱਤਾ ਆਪਣਾ ਜੋ ਉਹਨਾਂ ਕਰਨਾ ਸੀ ਕਰ, ਉਹਨਾਂ ਮਾਰ ਦਿੱਤਾ। ਠਾਕਾ ਲਾਉਣ ਗਏ ਸੀ ਸਾਲੇ ਨੂੰ, ਉੱਥੇ ਚਾਹ ਪੀਣ ਉਤਰਿਆ ਤੇ ਇੱਕ ਪੈਰ ਪੌੜੀ ਤੇ ਤੇ ਮਗਰੋਂ ਉਹਨਾਂ ਗੋਲੀ ਚਲਾਤੀ ਜੇ।
ਛੇਹਰਟੇ ਵਿੱਚ ਕਿਹਦਾ ਕਿਹਦਾ ਠਾਕਾ ਸੀ, ਪਰਿਵਾਰ ਦੇ ਕਿਹਦਾ?
ਉਹਦੇ ਸਾਲੇ ਦਾ।
ਅੱਛਾ, ਉਹਨਾਂ ਸਾਲੇ ਦਾ ਠਾਕਾ ਸੀ।
ਹਾਂਜੀ।
ਯਾਨੀ ਕਿ ਉਹਨਾਂ ਨੂੰ ਪਹਿਲੇ ਇਨਫੋਰਮੇਸ਼ਨ ਹੈਗੀ ਸੀ ਕਿ ਇੱਥੇ ਚੱਲੇ ਆ?
ਇਹ ਹੁਣ ਉਹਨਾਂ ਨੂੰ ਪਤਾ ਹੋਊਗਾ, ਮਗਰ ਕੋਈ ਲੱਗ ਗਿਆ। ਉਹਨਾਂ ਨੇ ਫਿਰ ਪੈਰਵਾਈ ਕੀਤੀ ਹੈ, ਜਦੋਂ ਇਹ ਇਕੱਲਾ ਬਾਹਰ ਨਿਕਲਿਆ ਤੇ ਉਹਨਾਂ ਨੇ ਗੋਲੀ ਚਲਾਤੀ ਜੀ।
ਕਿਤੇ ਨਾ ਕਿਤੇ ਵੱਡੀ ਗੱਲ ਹੈ ਕਿ ਵੇਖੋ, ਇੱਕ Counsellor ਪੂਰੇ ਇਲਾਕੇ ਦੀ ਨੁਮਾਇੰਦਗੀ ਕਰਦਾ ਹੈ। ਜੇ ਕਿਸੇ ਇਲਾਕੇ ਦੇ ਵਿੱਚ ਕਿਸੇ ਨੂੰ ਵੀ ਮੁਸੀਬਤ ਹੁੰਦੀ ਹੈ ਤਾਂ Counsellor, ਸਰਪੰਚ ਜਾਂ ਫਿਰ ਪੰਚ ਕੋਈ ਨਾ ਕੋਈ ਸਹਾਇਤਾ ਵਾਸਤੇ ਅਗਾਂਹ ਆਉਂਦਾ, ਇਹਨਾਂ ਦੇ ਉੱਤੇ ਉਮੀਦ ਹੁੰਦੀ ਹੈ। ਤਾਂ ਅੱਜ ਉਹਨਾਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਗੋਲੀਆਂ ਮਾਰ ਦਿੱਤੀਆਂ ਗਈਆਂ ਹਨ।
ਹੁਣ ਜੋ ਇਨਸਾਫ ਹੋਊ ਤੁਸੀਂ ਕਰਨਾ ਜੇ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਆਨੇ ਵੀ ਚਲੋ ਉਹ ਵੀ ਫੜੇ ਜਾਣ।
ਉਹ ਫੜੇ ਗਏ ਆ, ਪੁਲਿਸ ਨੇ ਫੜ ਲਿੱਤੇ ਅੱਜ।
ਹਾਂਜੀ। ਜੇ ਸਾਡਾ ਮੁੱਕ ਗਿਆ ਤੇ ਉਹਨਾਂ ਨੂੰ ਵੀ ਮੁਕਾਓ।
ਸਰ, ਮੇਨ ਮੁੱਦਾ ਕੋਈ ਨਹੀਂ ਫੜਿਆ ਗਿਆ।
ਹਾਂ, ਮੁੱਦਾ ਤੇ।
ਸਰ, ਮੇਨ ਮੁੱਦਾ ਕੋਈ ਨਹੀਂ ਫੜਿਆ ਗਿਆ। ਜਿਨ੍ਹਾਂ ਨੇ ਸਾਡੇ ਬੇਟੇ ਨੂੰ ਗੋਲੀਆਂ ਮਾਰੀਆਂ, ਉਹ ਬਿਲਕੁਲ ਨਹੀਂ ਫੜੇ ਗਏ। ਕਿਸ਼ੂ, ਕਿਸ਼ਨ, ਸੂਰਜ, ਇਹ ਤੇ ਨਾਲ ਉਹਨਾਂ ਦੀਆਂ ਲੇਡੀਜ਼ ਜਿਹੜੀਆਂ ਜਨਾਨੀਆਂ, ਦੇਖੋ, ਕਰਨ ਆ, ਕਿਸ਼ਨ, ਇੱਕ ਕਿਸ਼ੂ ਆ, ਸੂਰਜ ਆ।
ਉਹ ਤੁਹਾਡੇ ਮੁਤਾਬਕ ਉਹਨਾਂ ਨੂੰ ਨਹੀਂ ਕਾਬੂ ਕੀਤਾ?
ਹਾਂ ਸਰ, ਨਹੀਂ, ਉਹ ਕੋਈ ਨਹੀਂ ਕਾਬੂ ਹੋਇਆ ਜਿਨ੍ਹਾਂ ਦੀਆਂ ਲੇਕਿਨ ਸਾਨੂੰ ਧਮਕੀਆਂ ਆ ਰਹੀਆਂ ਸਾਡੇ ਬੇਟੇ ਨੂੰ, ਤੈਨੂੰ ਮਾਰ ਦੇਣਾ।
ਅਜੇ ਵੀ ਆਉਂਦੀਆਂ?
ਨਹੀਂ ਤਾਂ ਹੁਣ ਤਾਂ ਮਾਰ ਦਿੱਤਾ, ਹੁਣ ਕੀ ਆਣੀਆਂ ਧਮਕੀਆਂ ਦਿੱਤੀਆਂ, ਤੈਨੂੰ ਮਾਰ ਦੇਣਾ। ਗੋਲੀਆਂ ਚਲਾ ਕੇ ਗਏ ਆ। ਪਹਿਲਾਂ ਮੇਰੇ ਜੇਠ ਦੇ ਬੇਟੇ ਨੂੰ ਬਹੁਤ ਦਾਤਰਾਂ ਨਾਲ ਵੱਢ ਵੁੱਢ ਕੇ ਗਏ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਚਾਚੀ ਜੀ ਉਹਨਾਂ ਦੇ। ਪਹਿਲਾਂ ਮੇਰੇ ਜੇਠ ਦੇ ਮੁੰਡੇ ਨੂੰ ਵੱਢਿਆ ਉਹਨਾਂ ਨੇ, ਫਿਰ ਸਾਡੇ ਘਰੇ ਆਣ ਕੇ ਗੋਲੀਆਂ ਚਲਾਈਆਂ, ਮੇਰੇ ਬੇਟੇ ਤੇ ਗੋਲੀਆਂ ਚਲਾਈਆਂ। ਮੇਰਾ ਬੇਟਾ ਇੱਧਰ ਹੀਗਾ, ਫਿਰ ਉੱਧਰ ਗੋਲੀਆਂ ਚਲਾਤੀਆਂ, ਫਿਰ ਇੱਧਰ ਆਣ ਕੇ ਉੱਪਰ ਉੱਪਰ ਜ਼ੋਰ ਜ਼ੋਰ ਨਾਲ ਧਮਕੀਆਂ ਦਿੰਦੇ, ਅਸੀਂ ਬਾਹਮਣ ਮਾਰਾਂਗੇ, ਅਸੀਂ ਰਵੀ ਮਾਰਾਂਗੇ।
ਕੋਈ ਪਰਵਾਹ ਨਹੀਂ, ਡਰ ਕਿਸੇ ਦਾ ਨਹੀਂ।
ਕਿਸੇ ਦਾ ਡਰ ਨਹੀਂ ਆ। ਆਪਾਂ ਰਾਤ ਪੁਲਿਸ ਵੀ ਸੱਦੀ ਸੀ, ਪੁਲਿਸ ਨੇ ਬਸ ਆਏ ਤੇ ਗਏ, ਬਸ ਇਹੋ ਕੰਮ ਕੀਤਾ। ਫਿਰ ਸਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਸਾਡੇ ਦਰਵਾਜ਼ੇ ਤੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਫਿਰ ਮੇਰੇ ਬੇਟੇ ਦੇ ਦਾਤਰ।